ਔਨਲਾਈਨ ਗੇਮਿੰਗ ਦੀ ਲਤ ਨੇ ਉਜਾੜਤੀਆਂ ਤਿੰਨ ਜ਼ਿੰਦਗੀਆਂ। ਉੱਤਰ ਪ੍ਰਦੇਸ਼ ਦੇ ਗਾਜ਼ੀਆਬਾਦ ਤੋਂ ਇੱਕ ਹੈਰਾਨੀਜਨਕ ਮਾਮਲਾ ਸਾਹਮਣੇ ਆਇਆ ਹੈ। ਤਿੰਨ ਸਕੀਆਂ ਭੈਣਾਂ, ਜੀ ਹਾਂ, ਨਾਬਾਲਿਗ ਸਕੀਆਂ ਭੈਣਾਂ, ਜਿਨ੍ਹਾਂ ਦੀ ਉਮਰ ਸੋਲਾਂ ਸਾਲ, ਚੌਦਾਂ ਸਾਲ ਅਤੇ ਬਾਰਾਂ ਸਾਲ ਦੱਸੀ ਜਾ ਰਹੀ ਹੈ, ਔਨਲਾਈਨ ਗੇਮਿੰਗ ਦੀ ਆਦਤ ਨੇ ਇਹਨਾਂ ਦੀ ਜ਼ਿੰਦਗੀਆਂ ਬਰਬਾਦ ਕਰਤੀਆਂ, ਕਿ ਇਦਾਂ ਵੀ ਕਹਿ ਸਕਦੇ ਹਾਂ ਕਿ ਜ਼ਿੰਦਗੀਆਂ ਖਤਮ ਕਰਤੀਆਂ। ਹੱਸਦਾ ਖੇਡਦਾ ਪਰਿਵਾਰ ਉਜੜ ਗਿਆ। ਜ਼ਿਕਰਯੋਗ ਹੈ ਕਿ ਮੰਗਲਵਾਰ ਰਾਤ ਨੂੰ ਜਦੋਂ ਮਾਪਿਆਂ ਨੇ ਔਨਲਾਈਨ ਗੇਮਿੰਗ ਨੂੰ ਖਤਮ ਕਰਨ ਵਾਸਤੇ, ਐਪ ਡਿਲੀਟ ਕਰਨ ਵਾਸਤੇ ਗੱਲ ਕੀਤੀ, ਤਾਂ ਜਿਹੜੀਆਂ ਸਕੀਆਂ ਭੈਣਾਂ ਸੀ, ਜਿਹੜੀਆਂ ਆਨਲਾਈਨ ਟਾਸਕ ਆਧਾਰਿਤ ਗੇਮਾਂ ਖੇਡਦੀਆਂ ਸੀ, ਉਹਨਾਂ ਕੋਲ ਇਹ ਗੱਲ ਬਰਦਾਸ਼ਤ ਨਹੀਂ ਹੋਈ ਤੇ ਇਸ ਦੇ ਚਲਦਿਆਂ ਹੀ ਤਿੰਨਾਂ ਸਕੀਆਂ ਭੈਣਾਂ ਨੇ ਨੌਵੀਂ ਮੰਜ਼ਿਲ ਤੋਂ ਛਾਲ ਮਾਰ ਕੇ ਖੁਦਕੁਸ਼ੀ ਕਰ ਲਈ ਹੈ। ਜੀ ਹਾਂ, ਸਿਰਫ ਤੇ ਸਿਰਫ ਜਿਹੜੀਆਂ ਇਹ ਗੇਮਾਂ ਚੱਲ ਰਹੀਆਂ ਨੇ, ਬੱਚੇ ਇੰਨੇ ਅਡਿਕਟਡ ਹੋ ਗਏ ਨੇ ਤੇ ਉਹਨਾਂ ਨੂੰ ਸੁੱਧ ਬੁੱਧ ਨਹੀਂ ਰਹਿੰਦੀ ਕਿ ਉਹ ਕੀ ਕਰ ਰਹੇ ਨੇ। ਜ਼ਿਕਰਯੋਗ ਹੈ ਕਿ ਇਹਨਾਂ ਨੇ ਆਪਣੀ ਪੜ੍ਹਾਈਆਂ ਵੀ ਛੱਡਤੀਆਂ ਸੀ। ਕਰੋਨਾ ਕਾਲ ਦੇ ਦੌਰਾਨ ਜਦੋਂ ਸਕੂਲ ਬੰਦ ਸੀ, ਉਹਨਾਂ ਨੇ ਗੇਮਾਂ ਖੇਲਣੀਆਂ ਸਟਾਰਟ ਕੀਤੀਆਂ। ਟਾਸਕ ਆਧਾਰਿਤ ਇਹ ਗੇਮਾਂ ਸੀ, ਜਿਸ ਦੇ ਚਲਦਿਆਂ ਉਹਨਾਂ ਨੇ ਆਪਣੀ ਪੜ੍ਹਾਈ ਵੀ ਛੱਡਤੀ ਤੇ ਤਿੰਨ ਸਕੀਆਂ ਭੈਣਾਂ ਦੀ ਖੁਦਕੁਸ਼ੀ ਦੀ ਖਬਰ ਜੋ ਕਿ ਗਾਜ਼ੀਆਬਾਦ ਤੋਂ ਸਾਹਮਣੇ ਆ ਰਹੀ ਹੈ। ਰਾਤ ਦੇ ਕਰੀਬ ਦੋ ਵਜੇ ਇਹਨਾਂ ਤਿੰਨ ਸਕੀਆਂ ਭੈਣਾਂ ਨੇ ਨੌਵੀਂ ਮੰਜ਼ਿਲ ਤੋਂ ਛਾਲ ਮਾਰੀ ਤੇ ਖੁਦਕੁਸ਼ੀ ਕਰ ਲਈ। ਜਦੋਂ ਗੁਆਂਢੀਆਂ ਨੇ ਪੁਲਿਸ ਨੂੰ ਇਤਲਾਹ ਕੀਤੀ ਤਾਂ ਪੁਲਿਸ ਮੌਕੇ ਤੇ ਪਹੁੰਚੀ ਤੇ ਜੋ ਕਿ ਮਾਮਲੇ ਦੀ ਡੂੰਘਾਈ ਨਾਲ ਜਾਂਚ ਕਰਨੀ ਸ਼ੁਰੂ ਕਰ ਦਿੱਤੀ। ਜ਼ਿਕਰਯੋਗ ਹੈ ਕਿ ਔਨਲਾਈਨ ਗੇਮਿੰਗ ਦੀ ਲਤ ਨੇ ਹੱਸਦਾ ਖੇਡਦਾ ਪਰਿਵਾਰ ਉਜਾੜਤਾ। ਤਿੰਨ ਸਕੀਆਂ ਨਾਬਾਲਿਗ ਭੈਣਾਂ ਨੇ ਜੋ ਕਿ ਗੇਮਿੰਗ ਦੇ ਇੰਨੇ ਅਡਿਕਟਡ ਬਣ ਗਈਆਂ ਸੀ। ਟਾਸਕ ਆਧਾਰਿਤ ਗੇਮਾਂ ਸੀ, ਉਹ ਟਾਸਕ ਪੂਰੇ ਕਰਨੇ ਹੁੰਦੇ ਸੀ। ਮਾਪਿਓ ਦਾ ਕਹਿਣਾ ਇਹ ਸਾਹਮਣੇ ਆਇਆ ਕਿ ਉਹਨਾਂ ਨੂੰ ਨਹੀਂ ਪਤਾ ਸੀ ਉਹਨਾਂ ਦੇ ਆਲੇ ਦੁਆਲੇ ਕੀ ਹੋ ਰਿਹਾ। ਜਦੋਂ ਮਾਪਿਓ ਗੇਮਾਂ ਖੇਡਣ ਤੋਂ ਰੋਕਦੇ ਸੀ ਤਾਂ ਇੱਕ ਖੌਫਨਾਕ ਕਦਮ ਜੋ ਕਿ ਹੈ ਤਿੰਨਾਂ ਭੈਣਾਂ ਵੱਲੋਂ ਚੱਕਿਆ ਗਿਆ ਤੇ ਇੱਕ ਰੂਹ ਕੰਬਾਉਣੀ ਜੋ ਇੱਕ ਘਟਨਾ ਇਹ ਸਾਹਮਣੇ ਆਈ ਹੈ। ਇਲਾਕੇ ਦੇ ਵਿੱਚ ਜੋ ਕੀ ਹੈ ਸੋਗ ਦੀ ਲਹਿਰ ਦੌੜ ਪਈ ਹੈ। ਮਾਪਿਓ ਦਾ ਰੋ ਰੋ ਕੇ ਬੁਰਾ ਹਾਲ ਹੈ। ਰੂਹ ਕੰਬਾਊ ਹਾਦਸਾ ਉੱਤਰ ਪ੍ਰਦੇਸ਼ ਦੇ ਗਾਜ਼ੀਆਬਾਦ ਵਿੱਚ ਵਾਪਰਿਆ ਹੈ। ਤੁਸੀਂ ਸੋਚ ਸਕਦੇ ਹੋ ਕਿ ਔਨਲਾਈਨ ਗੇਮਿੰਗ ਦੀ ਆਦਤ ਕਿੰਨੀ ਖਰਾਬ ਹੈ, ਕਿੰਨੀ ਮਾੜੀ ਹੈ ਕਿ ਪਰਿਵਾਰ ਦੇ ਪਰਿਵਾਰ ਉਜੜ ਗਿਆ ਹੈ। ਇੰਨਾ ਖੌਫਨਾਕ ਕਦਮ ਚੱਕਿਆ ਗਿਆ ਕਿ ਲੋਕਾਂ ਨੇ ਵੀ ਇਸ ਪਿੱਛੇ ਆਪਣੇ ਹੱਥ ਖੜੇ ਕਰ ਦਿੱਤੇ ਹਨ ਤੇ ਆਪਣੇ ਬੱਚਿਆਂ ਨੂੰ ਜ਼ਰੂਰ ਤੁਸੀਂ ਵੀ ਇਹਨਾਂ ਗੇਮਿੰਗ ਦੀ ਆਦਤਾਂ ਤੋਂ ਬਚਾਓ। ਜ਼ਿਕਰਯੋਗ ਹੈ ਕਿ ਕਰੋਨਾ ਮਹਾਮਾਰੀ ਦੌਰਾਨ ਜਦੋਂ ਕੋਈ ਕੰਮ ਨਹੀਂ ਹੁੰਦਾ ਸੀ, ਸਕੂਲ ਬੰਦ ਹੁੰਦੇ ਸੀ, ਅਡਿਕਟਡ ਹੋ ਚੁੱਕੀਆਂ ਸੀ ਤਿੰਨੋਂ ਭੈਣਾਂ, ਉਹਨਾਂ ਨੂੰ ਪਤਾ ਨਹੀਂ ਲੱਗਦਾ ਸੀ ਉਹਨਾਂ ਦੇ ਆਲੇ ਦੁਆਲੇ ਕੀ ਵਾਪਰ ਰਿਹਾ। ਤੇ ਇਸ ਗੇਮਾਂ ਨੇ, ਇਸ ਗੇਮਿੰਗ ਦੀ ਆਦਤ ਨੇ ਉਹਨਾਂ ਦੀ ਜ਼ਿੰਦਗੀ ਲੈ ਲਈ। ਔਨਲਾਈਨ ਗੇਮਿੰਗ ਦੀ ਲਤ ਨੇ ਉਜਾੜਤੀਆਂ ਤਿੰਨ ਜ਼ਿੰਦਗੀਆਂ। ਉੱਤਰ ਪ੍ਰਦੇਸ਼ ਦੇ ਗਾਜ਼ੀਆਬਾਦ ਤੋਂ ਇੱਕ ਹੈਰਾਨੀਜਨਕ ਮਾਮਲਾ ਸਾਹਮਣੇ ਆਇਆ ਹੈ। ਤਿੰਨ ਸਕੀਆਂ ਭੈਣਾਂ, ਜੀ ਹਾਂ, ਨਾਬਾਲਿਗ ਸਕੀਆਂ ਭੈਣਾਂ ਜਿਨ੍ਹਾਂ ਦੀ ਉਮਰ ਸੋਲਾਂ ਸਾਲ, ਚੌਦਾਂ ਸਾਲ ਅਤੇ ਬਾਰਾਂ ਸਾਲ ਦੱਸੀ ਜਾ ਰਹੀ ਹੈ, ਔਨਲਾਈਨ ਗੇਮਿੰਗ ਦੀ ਆਦਤ ਨੇ ਇਹਨਾਂ ਦੀ ਜ਼ਿੰਦਗੀਆਂ ਬਰਬਾਦ ਕਰਤੀਆਂ, ਕਿ ਇਦਾਂ ਵੀ ਕਹਿ ਸਕਦੇ ਹਾਂ ਕਿ ਜ਼ਿੰਦਗੀਆਂ ਖਤਮ ਕਰਤੀਆਂ। ਹੱਸਦਾ ਖੇਡਦਾ ਪਰਿਵਾਰ ਉਜੜ ਗਿਆ। ਜ਼ਿਕਰਯੋਗ ਹੈ ਕਿ ਮੰਗਲਵਾਰ ਰਾਤ ਨੂੰ ਜਦੋਂ ਮਾਪਿਆਂ ਨੇ ਔਨਲਾਈਨ ਗੇਮਿੰਗ ਨੂੰ ਖਤਮ ਕਰਨ ਵਾਸਤੇ, ਐਪ ਡਿਲੀਟ ਕਰਨ ਵਾਸਤੇ ਗੱਲ ਕੀਤੀ, ਤਾਂ ਜਿਹੜੀਆਂ ਸਕੀਆਂ ਭੈਣਾਂ ਸੀ, ਜਿਹੜੀਆਂ ਔਨਲਾਈਨ ਟਾਸਕ ਆਧਾਰਿਤ ਗੇਮਾਂ ਖੇਡਦੀਆਂ ਸੀ, ਉਹਨਾਂ ਕੋਲ ਇਹ ਗੱਲ ਬਰਦਾਸ਼ਤ ਨਹੀਂ ਹੋਈ ਤੇ ਇਸ ਦੇ ਚਲਦਿਆਂ ਹੀ ਤਿੰਨਾਂ ਸਕੀਆਂ ਭੈਣਾਂ ਨੇ ਨੌਵੀਂ ਮੰਜ਼ਿਲ ਤੋਂ ਛਾਲ ਮਾਰ ਕੇ ਖੁਦਕੁਸ਼ੀ ਕਰ ਲਈ ਹੈ। ਜੀ ਹਾਂ, ਸਿਰਫ ਤੇ ਸਿਰਫ ਜਿਹੜੀਆਂ ਇਹ ਗੇਮਾਂ ਚੱਲ ਰਹੀਆਂ ਨੇ, ਬੱਚੇ ਇੰਨੇ ਅਡਿਕਟਡ ਹੋ ਗਏ ਨੇ ਤੇ ਉਹਨਾਂ ਨੂੰ ਸੁੱਧ ਬੁੱਧ ਨਹੀਂ ਰਹਿੰਦੀ ਕਿ ਉਹ ਕੀ ਕਰ ਰਹੇ ਨੇ। ਜ਼ਿਕਰਯੋਗ ਹੈ ਕਿ ਇਹਨਾਂ ਨੇ ਆਪਣੀ ਪੜ੍ਹਾਈਆਂ ਵੀ ਛੱਡਤੀਆਂ ਸੀ। ਕਰੋਨਾ ਕਾਲ ਦੇ ਦੌਰਾਨ ਜਦੋਂ ਸਕੂਲ ਬੰਦ ਸੀ, ਉਹਨਾਂ ਨੇ ਗੇਮਾਂ ਖੇਲਣੀਆਂ ਸਟਾਰਟ ਕੀਤੀਆਂ। ਟਾਸਕ ਆਧਾਰਿਤ ਇਹ ਗੇਮਾਂ ਸੀ, ਜਿਸ ਦੇ ਚਲਦਿਆਂ ਉਹਨਾਂ ਨੇ ਆਪਣੀ ਪੜ੍ਹਾਈ ਵੀ ਛੱਡਤੀ ਤੇ ਤਿੰਨ ਸਕੀਆਂ ਭੈਣਾਂ ਦੀ ਖੁਦਕੁਸ਼ੀ ਦੀ ਖਬਰ ਜੋ ਕਿ ਗਾਜ਼ੀਆਬਾਦ ਤੋਂ ਸਾਹਮਣੇ ਆ ਰਹੀ ਹੈ। ਰਾਤ ਦੇ ਕਰੀਬ ਦੋ ਵਜੇ ਇਹਨਾਂ ਤਿੰਨ ਸਕੀਆਂ ਭੈਣਾਂ ਨੇ ਨੌਵੀਂ ਮੰਜ਼ਿਲ ਤੋਂ ਛਾਲ ਮਾਰੀ ਤੇ ਖੁਦਕੁਸ਼ੀ ਕਰ ਲਈ। ਜਦੋਂ ਗੁਆਂਢੀਆਂ ਨੇ ਪੁਲਿਸ ਨੂੰ ਇਤਲਾਹ ਕੀਤੀ ਤਾਂ ਪੁਲਿਸ ਮੌਕੇ ਤੇ ਪਹੁੰਚੀ ਤੇ ਜੋ ਕਿ ਮਾਮਲੇ ਦੀ ਡੂੰਘਾਈ ਨਾਲ ਜਾਂਚ ਕਰਨੀ ਸ਼ੁਰੂ ਕਰ ਦਿੱਤੀ। ਜ਼ਿਕਰਯੋਗ ਹੈ ਕਿ ਔਨਲਾਈਨ ਗੇਮਿੰਗ ਦੀ ਲਤ ਨੇ ਹੱਸਦਾ ਖੇਡਦਾ ਪਰਿਵਾਰ ਉਜਾੜਤਾ। ਤਿੰਨ ਸਕੀਆਂ ਨਾਬਾਲਿਗ ਭੈਣਾਂ ਨੇ ਜੋ ਕਿ ਗੇਮਿੰਗ ਦੇ ਇੰਨੇ ਅਡਿਕਟਡ ਬਣ ਗਈਆਂ ਸੀ, ਟਾਸਕ ਆਧਾਰਿਤ ਗੇਮਾਂ ਸੀ, ਉਹ ਟਾਸਕ ਪੂਰੇ ਕਰਨੇ ਹੁੰਦੇ ਸੀ। ਮਾਪਿਓ ਦਾ ਕਹਿਣਾ ਇਹ ਸਾਹਮਣੇ ਆਇਆ ਕਿ ਉਹਨਾਂ ਨੂੰ ਨਹੀਂ ਪਤਾ ਸੀ ਉਹਨਾਂ ਦੇ ਆਲੇ ਦੁਆਲੇ ਕੀ ਹੋ ਰਿਹਾ। ਜਦੋਂ ਮਾਪਿਓ ਗੇਮਾਂ ਖੇਡਣ ਤੋਂ ਰੋਕਦੇ ਸੀ ਤਾਂ ਇੱਕ ਖੌਫਨਾਕ ਕਦਮ ਜੋ ਕਿ ਹੈ ਤਿੰਨਾਂ ਭੈਣਾਂ ਵੱਲੋਂ ਚੱਕਿਆ ਗਿਆ ਤੇ ਇੱਕ ਰੂਹ ਕੰਬਾਉਣੀ ਜੋ ਇੱਕ ਘਟਨਾ ਇਹ ਸਾਹਮਣੇ ਆਈ ਹੈ। ਇਲਾਕੇ ਦੇ ਵਿੱਚ ਜੋ ਕਿ ਹੈ ਸੋਗ ਦੀ ਲਹਿਰ ਦੌੜ ਪਈ ਹੈ, ਮਾਪਿਓ ਦਾ ਰੋ ਰੋ ਕੇ ਬੁਰਾ ਹਾਲ ਹੈ। ਰੂਹ ਕੰਬਾਊ ਹਾਦਸਾ ਉੱਤਰ ਪ੍ਰਦੇਸ਼ ਦੇ ਗਾਜ਼ੀਆਬਾਦ ਵਿੱਚ ਵਾਪਰਿਆ ਹੈ। ਤੁਸੀਂ ਸੋਚ ਸਕਦੇ ਹੋ ਕਿ ਔਨਲਾਈਨ ਗੇਮਿੰਗ ਦੀ ਆਦਤ ਕਿੰਨੀ ਖਰਾਬ ਹੈ, ਕਿੰਨੀ ਮਾੜੀ ਹੈ ਕਿ ਪਰਿਵਾਰ ਦੇ ਪਰਿਵਾਰ ਉਜੜ ਗਿਆ ਹੈ। ਇੰਨਾ ਖੌਫਨਾਕ ਕਦਮ ਚੱਕਿਆ ਗਿਆ ਕਿ ਲੋਕਾਂ ਨੇ ਵੀ ਇਸ ਪਿੱਛੇ ਆਪਣੇ ਹੱਥ ਖੜੇ ਕਰ ਦਿੱਤੇ ਹਨ ਤੇ ਆਪਣੇ ਬੱਚਿਆਂ ਨੂੰ ਜ਼ਰੂਰ ਤੁਸੀਂ ਵੀ ਇਹਨਾਂ ਗੇਮਿੰਗ ਦੀ ਆਦਤਾਂ ਤੋਂ ਬਚਾਓ। ਜ਼ਿਕਰਯੋਗ ਹੈ ਕਿ ਕਰੋਨਾ ਮਹਾਮਾਰੀ ਦੌਰਾਨ ਜਦੋਂ ਕੋਈ ਕੰਮ ਨਹੀਂ ਹੁੰਦਾ ਸੀ, ਸਕੂਲ ਬੰਦ ਹੁੰਦੇ ਸੀ, ਅਡਿਕਟਡ ਹੋ ਚੁੱਕੀਆਂ ਸੀ ਤਿੰਨੋਂ ਭੈਣਾਂ, ਉਹਨਾਂ ਨੂੰ ਪਤਾ ਨਹੀਂ ਲੱਗਦਾ ਸੀ ਉਹਨਾਂ ਦੇ ਆਲੇ ਦੁਆਲੇ ਕੀ ਵਾਪਰ ਰਿਹਾ ਤੇ ਇਸ ਗੇਮਾਂ ਨੇ, ਇਸ ਗੇਮਿੰਗ ਦੀ ਆਦਤ ਨੇ ਉਹਨਾਂ ਦੀ ਜ਼ਿੰਦਗੀ ਲੈ ਲਈ।